ਸਹੀ ਉਹ ਜ਼ਿੰਦਗੀ 'ਚ ਕਿਤੇ ਸੋਚਿਆ ਵੀ ਨਹੀਂ, ਉਹ ਇਹੋ ਜਿਹੇ ਲੋਕੀ ਐਮਐਲਏ ਬਣੇ ਆ ਜਿਹਨੂੰ ਕਿ ਆਪਾਂ ਸੋਚ ਹੀ ਨਹੀਂ ਸਕਦੇ ਕਿ ਐਮਐਲਏ ਬਣ ਸਕਦਾ ਕਿ ਨਹੀਂ। ਮੈਂ ਤਾਂ ਇੱਕ ਦਿਨ ਕਿਹਾ ਸੀ, ਮੈਂ ਨਾਰਾਜ਼ ਹੋ ਗਏ ਮੇਰੇ ਤੋਂ, ਮੈਂ ਕਿਹਾ ਜਿਹੜੇ ਪਿੰਡ ਦੇ ਮਲੰਗ ਆ ਨਾ ਕੋਈ, ਸਾਰਾ ਝਾੜੂ ਚ ਹੈ। akali dal ਖਤਮ ਕਰਨਾ, ਬਾਦਲ ਪਰਿਵਾਰ ਦਾ ਨਾਂ ਹੀ ਖਤਮ ਕਰ ਦੇਣਾ, ਕਿਉਂਕਿ ਇਕੱਲਾ ਬਾਦਲ ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਹੈ, ਝੁਕਦੇ ਨਹੀਂ ਅਸੀਂ। ਵੱਡੇ ਬਾਦਲ ਸਾਹਿਬ 16 ਸਾਲ ਜੇਲ੍ਹ ਚਲੇ ਗਏ, ਝੁਕੇ ਨਹੀਂ। ਅੱਜ ਕੱਲ੍ਹ ਅਫਸਰਸ਼ਾਹੀ ਜਿੰਨਾ ਮਰਜ਼ੀ ਪੈਸਾ ਦਿਓ ਤੇ ਜੋ ਮਰਜ਼ੀ ਕੰਮ ਕਰਾਓ, ਗੁੰਡਾਗਰਦੀ ਦਾ ਰਾਜ ਹੈ। ਕਿਸੇ ਨੂੰ ਅੰਦਰ ਕਰੀ ਜਾਂਦੇ ਆ, ਕਿਸੇ ਨੂੰ ਬਾਹਰ ਕਰੀ ਜਾਂਦੇ ਆ, ਜ਼ਮੀਨਾਂ ਦੇ ਕਬਜ਼ੇ ਕਰਾਈ ਜਾਂਦੇ ਆ। ਜਿਹੜੇ ਇਹਨਾਂ ਦੇ ਐਮਐਲਏ ਆ, ਸਹੀ ਉਹ ਜ਼ਿੰਦਗੀ 'ਚ ਕਿਤੇ ਸੋਚਿਆ ਵੀ ਨਹੀਂ, ਉਹ ਇਹੋ ਜਿਹੇ ਲੋਕੀ ਐਮਐਲਏ ਬਣੇ ਆ ਜਿਹਨੂੰ ਕਿ ਆਪਾਂ ਸੋਚ ਹੀ ਨਹੀਂ ਸਕਦੇ ਕਿ ਐਮਐਲਏ ਬਣ ਸਕਦਾ ਕਿ ਨਹੀਂ। ਮੈਂ ਤਾਂ ਇੱਕ ਦਿਨ ਕਿਹਾ ਸੀ, ਮੈਂ ਨਾਰਾਜ਼ ਹੋ ਗਏ ਮੇਰੇ ਤੋਂ, ਮੈਂ ਕਿਹਾ ਜਿਹੜੇ ਪਿੰਡ ਦੇ ਮਲੰਗ ਆ ਨਾ ਕੋਈ, ਸਾਰਾ ਝਾੜੂ ਚ ਹੈ। ਜਿੰਨੇ ਵੀ ਤੁਸੀਂ ਕਿਤੇ ਅੱਛਾ, ਮੈਂ ਪਰ ਦੱਸਾਂ ਕੀ ਹੈ, ਉਹ ਸਾਰੇ ਮਲੰਗ ਇਕੱਠੇ ਹੋ ਗਏ ਪੂਰੇ ਪੰਜਾਬ ਦੇ। ਅੱਛਾ, ਉਹ ਵਿਹਲੇ ਬੰਦੇ ਸੀ, ਮਲੰਗ ਸੀ, ਟੈਲੀਫੋਨ ਹੱਥ 'ਚ ਸੀ, 24 ਘੰਟੇ ਟੈਲੀਫੋਨ ਦੇ ਉੱਤੇ ਚੱਲ ਪਏ। ਹੁਣ 13,000 ਪਿੰਡ ਆ, ਦੇਖੋ 13,000 ਮਲੰਗ ਚੱਲ ਪਏ। ਇੱਕੋ ਹੀ ਕੰਮ ਸੀ, akali dal ਦੇ ਖਿਲਾਫ, akali dal ਦੇ ਖਿਲਾਫ, akali dal ਦੇ। ਹੁਣ ਤਾਂ ਸਾਡੇ ਤਿੰਨ ਹੀ ਰਹਿ ਗਏ ਆ। ਹਲੇ ਵੀ ਰੋਜ਼ ਸਵੇਰੇ ਸੁਖਬੀਰ ਨੇ ਆਹ ਕੀਤਾ, ਸੁਖਬੀਰ ਨੇ ਆਹ ਕੀਤਾ, ਬਾਦਲ ਨੇ ਆਹ ਕੀਤਾ। ਮੈਂ ਕਿਹਾ ਅਸੀਂ ਤਾਂ ਹੁਣ ਕੁਝ ਵੀ ਨਹੀਂ ਹੈ, ਹਲੇ ਵੀ ਖਹਿੜਾ ਛੱਡ ਦਿਓ। ਨਹੀਂ, ਉਹ ਕਾਂਗਰਸ ਵੀ ਸਾਡੇ ਮਗਰ, ਝਾੜੂ ਵਾਲੇ ਵੀ ਸਾਡੇ ਮਗਰ, ਸਾਰੇ ਸਾਡੇ ਮਗਰ ਹੀ। ਇੱਕ ਨਵਾਂ ਇਹਨਾਂ ਨੇ ਚੁੱਲ੍ਹਾ ਦਲ ਬਣਾਤਾ, ਉਹਨੂੰ ਗੈਸ ਮਿਲਦੀ ਹੈ ਦਿੱਲੀ ਤੋਂ, ਮੁਫਤ ਦੀ ਗੈਸ ਆਈ ਜਾਂਦੀ, ਅੱਗ ਲਾਈ ਚੱਲਦੇ ਉਹ ਜਿੱਥੇ ਮਰਜ਼ੀ। ਪਰ ਜਿਹਦੇ ਨਾਲ ਪਰਮਾਤਮਾ ਦਾ ਸਿਰ ਤੇ ਹੱਥ ਹੋਏ, ਉਹਨੂੰ ਕੋਈ ਹਰਾ ਨਹੀਂ ਸਕਦਾ, ਨਾ ਕੋਈ ਕਰ ਸਕਦਾ। ਦੇਖੋ ਦਰਬਾਰ ਸਾਹਿਬ ਦੇ ਦਰਵਾਜ਼ੇ ਗੇਟ ਤੇ ਜਦੋਂ ਡਿਉਢੀ 'ਚ ਬੈਠਾ ਸੀ, ਮਾਰਨ ਦੀ ਕੋਸ਼ਿਸ਼ ਕੀਤੀ। ਦੇਖੋ ਇੰਨਾ ਨੇੜੇ ਬੰਦਾ ਹੋਏ, ਪਰ ਰੱਬ ਜਿਹਦੇ ਗੁਰੂ ਰਾਮਦਾਸ ਦਾ ਹੱਥ ਹੋਏ, ਬਚਾਉਣ ਵਾਲਾ ਉਹ ਹੈ। ਨਿਸ਼ਾਨਾ ਕੀ ਸੀ ਕਿ ਅਸੀਂ akali dal ਖਤਮ ਕਰਨਾ, ਬਾਦਲ ਪਰਿਵਾਰ ਦਾ ਨਾਂ ਹੀ ਖਤਮ ਕਰ ਦੇਣਾ, ਕਿਉਂਕਿ ਇਕੱਲਾ ਬਾਦਲ ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਹੈ, ਝੁਕਦੇ ਨਹੀਂ ਅਸੀਂ। ਵੱਡੇ ਬਾਦਲ ਸਾਹਿਬ 16 ਸਾਲ ਜੇਲ੍ਹ ਚਲੇ ਗਏ, ਝੁਕੇ ਨਹੀਂ। ਇੰਦਰਾ ਗਾਂਧੀ ਬਾਰੇ ਕਹਿੰਦੇ ਤੁਹਾਨੂੰ ਚੀਫ ਮਿਨਿਸਟਰ ਬਣਾ ਕੇ ਦਿੰਦੇ ਹਾਂ, ਇਹ ਕਰ ਦਿੰਦੇ, ਕਿ ਨਾ, ਸਾਡੇ ਵਾਸਤੇ ਕੌਮ ਪਹਿਲੇ ਹੈ, ਪੰਜਾਬ ਪਹਿਲੇ ਹੈ, ਸਾਡੇ ਵਾਸਤੇ ਚੀਫ ਮਿਨਿਸਟਰ ਨਹੀਂ ਹੈ। akali dal ਬਣਿਆ ਸਰਕਾਰ ਵਾਸਤੇ ਨਹੀਂ ਹੈ, akali dal ਬਣਾਇਆ ਗਿਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ।
ਆ ਕੌਮ ਦੀ ਜਥੇਬੰਦੀ ਹੈ, 105 ਸਾਲ ਪੁਰਾਣੀ ਜਥੇਬੰਦੀ ਹੈ, ਜਿਸ ਜਥੇਬੰਦੀ ਦਾ ਮਕਸਦ ਸੀ ਗੁਰੂ ਘਰਾਂ ਦੀ ਰੱਖਿਆ, ਖਾਲਸਾ ਪੰਥ ਦੀ ਰੱਖਿਆ। ਤਾਈਓ ਗੁਰੂ ਸਾਹਿਬਾਨ ਨੇ ਆਪਾਂ ਨੂੰ ਕਿਹਾ, ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਕਿਸ ਵਾਸਤੇ ਦਿੱਤਾ ਹੈ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕੋਈ ਧਰਮ ਨੂੰ ਜੇ ਅੱਗੇ ਵਧਣਾ ਹੈ, ਧਰਮ ਕੋਲ ਇੱਕ ਫੌਜ ਚਾਹੀਦੀ ਹੈ ਤੇ ਤਾਕਤ ਚਾਹੀਦੀ ਹੈ। ਉਹ ਫੌਜ ਬਣਾਈ ਸੀ akali dal, ਸ਼੍ਰੋਮਣੀ akali dal, ਤੁਹਾਡੇ ਬਜ਼ੁਰਗਾਂ ਦੀ ਕੁਰਬਾਨੀਆਂ ਨਾਲ ਬਣੀ ਹੈ।